ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ETT 5994 ਭਰਤੀ ਦੇ ਸਬੰਧ ਵਿੱਚ ਇੱਕ ਨਵੀਂ ਅਪਡੇਟ ਜਾਰੀ ਕੀਤੀ ਗਈ ਹੈ। ਇੱਕ ਨਵਾਂ ਨੋਟੀਫਿਕੇਸ਼ਨ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤਾ ਗਿਆ। ਡਾਕੂਮੈਂਟ ਵੈਰੀਫਿਕੇਸ਼ਨ ਦੇ ਸਬੰਧ ਵਿੱਚ ਲਿਸਟ ਆਊਟ ਹੋਈ ਹੈ, ਕਿੰਨੀ Cut Off ਵਾਲੇ ਸਟੂਡੈਂਟਸ ਨੂੰ scruitiny ਲਈ ਬੁਲਾਇਆ ਗਿਆ। ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ETT relative latest update ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੇ। ਅਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਲਿਸਟ ਦੇ ਉੱਪਰ। ਤਾਂ ਇਸ ਦੇ ਲਈ ਇੱਕ ਕੋਰਟ ਦਾ ਆਰਡਰ ਵੀ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਕਿਸ ਤਰੀਕੇ, ਕਿਸ ਬੇਸ ਤੇ ਜੋ ਆਪਣੀ ਇਹ ਭਰਤੀ ਹੈ ਪੂਰੀ ਹੋਵੇਗੀ। ਇਹ ਹਾਈ ਕੋਰਟ ਦੇ ਵੱਲੋਂ ਸਾਰਾ ਹੀ ਆਰਡਰ ਆਪਾਂ ਨੂੰ ਵੈਬਸਾਈਟ ਦੇ ਉੱਪਰ ਸ਼ੇਅਰ ਕੀਤਾ ਗਿਆ। ਉਸ ਦੇ ਨਾਲ ਹੀ ਆਪਾਂ ਨੂੰ ਕੱਲ੍ਹ 7/6/2024 ਨੂੰ ਇੱਕ ਪਬਲਿਕ ਨੋਟਿਸ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਰਾਈਪੋਰਟ ਵੱਲੋਂ ਜਾਰੀ ਕੀਤਾ ਗਿਆ। ਸਿੱਖਿਆ ਵਿਭਾਗ ਪੰਜਾਬ ਅਧੀਨ ਦੋ ETT 2364 ਅਸਾਮੀਆਂ ਦੀ ਭਰਤੀ ਲਈ ਮਿਤੀ 6/3/2020 ਨੂੰ ਵਿਗਿਆਪਨ ਦਿੱਤਾ ਗਿਆ ਸੀ। ਵਿਗਿਆਪਨ ਵਿੱਚ ਦਰਅਸਲ ਸ਼ਰਤਾਂ ਅਨੁਸਾਰ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਆਖਰੀ ਮਿਤੀ 17/11/2020 ਸੀ ਅਤੇ ਇਹਨਾਂ ਅਸਾਮੀਆਂ ਦੀ ਮਿਤੀ 29/11/2020 ਨੂੰ ਵਿਭਾਗ ਦੇ ਟੈਸਟ ਲੈਣ ਉਪਰੰਤ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ ਸੀ ਅਤੇ ਨਤੀਜੇ ਤੋਂ ਬਾਅਦ ਅਲੱਗ-ਅਲੱਗ ਕਾਰਨਾਂ ਕਰਕੇ ਭਰਤੀ ਨੂੰ ਰੋਕ ਦਿੱਤਾ ਗਿਆ ਸੀ, ਜਿਸ ਦੇ ਅਨੁਸਾਰ ਹਾਈ ਕੋਰਟ ਦਾ ਜੋ LPA number 1898 2023 Raman Kumar and other versus State Punjab and others ਵੱਲੋਂ 2364 ਭਰਤੀ ਨੂੰ ਰਿਵਿਊ ਕਰਦੇ ਹੋਏ ਕੇਸ ਲਗਾਇਆ ਗਿਆ ਸੀ। ਇਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਮੁੜ ਤੋਂ 12/6/2024 ਤੋਂ 20/6/2024 ਤੱਕ scruitiny ਪ੍ਰਕਿਰਿਆ ਆਰੰਭ ਕੀਤੀ ਜਾ ਰਹੀ ਹੈ। ETT 2364 ਭਰਤੀ ਸੰਬੰਧ ਜੋ scruitiny ਪ੍ਰਕਿਰਿਆ ਆਰੰਭ ਕੀਤੀ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਸਪਸ਼ਟ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਉਮੀਦਵਾਰਾਂ ਦੇ ਮਿਤੀ 16/12/2020 ਤੋਂ 24/12/2020 ਤੱਕ ਕਾਉਂਸਲਿੰਗ ਕੀਤੀ ਜਾ ਚੁੱਕੀ ਹੈ, ਉਹਨਾਂ ਨੂੰ ਦੁਬਾਰਾ scruitiny ਲਈ ਹਾਜ਼ਰ ਹੋਣ ਦੀ ਜ਼ਰੂਰਤ ਨਹੀਂ ਹੈ। ਪਰ ਸੰਬੰਧਿਤ ਉਮੀਦਵਾਰ ਜੇਕਰ ਆਪਣੀ ਕੋਈ ਦਸਤਾਵੇਜ਼ ਜਮ੍ਹਾਂ ਕਰਾਉਣਾ ਚਾਹੁੰਦਾ ਹੈ ਤਾਂ scruitiny ਵਾਲੇ ਦਿਨ ਆ ਕੇ ਜਮ੍ਹਾਂ ਕਰਵਾ ਸਕਦੇ ਹਨ। ਇਸ ਤੋਂ ਇਲਾਵਾ ਮੀਮੋ ਨੰਬਰ ਦਿੱਤਾ ਗਿਆ, ਜਿਸ ਦੇ ਅਨੁਸਾਰ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ scruitiny ਰੱਦ ਕੀਤੀ ਜਾਂਦੀ ਹੈ ਅਤੇ ਇਹਨਾਂ ਦਿਨਾਂ ਵਿੱਚ scruitiny ਲਈ ਹਾਜ਼ਰ ਹੋਏ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਉਹ ਦਰਅਸਲ ਗੈਸ ਸ਼ਡਿਊਲ ਅਨੁਸਾਰ ਆਪਣੇ ਵੱਖ-ਵੱਖ ਅੰਕ ਪ੍ਰਾਪਤ ਜੋ ਡਾਕੂਮੈਂਟ ਹੈ ਉਹ ਤੁਸੀਂ ਜਮ੍ਹਾਂ ਕਰਾਉਣਾ ਜ਼ਰੂਰ ਯਕੀਨੀ ਬਣਾਇਆ ਜਾਵੇ। ਅਗਰ ਡਾਕੂਮੈਂਟ ਜਮ੍ਹਾਂ ਨਹੀਂ ਕਰਾਉਂਦੇ ਤਾਂ ਉਹਨਾਂ ਦੀ scruitiny ਨਹੀਂ ਕੀਤੀ ਜਾਵੇਗੀ।
ਔਰ ਇਸ ਤਰੀਕੇ ਜੋ ਡਿਪਾਰਟਮੈਂਟ ਵੱਲੋਂ ਨੋਟਿਸ ਜਾਰੀ ਕੀਤਾ ਗਿਆ, ਜਿਸ ਦਾ scruitiny ਦਾ ਸਮਾਂ 10 ਵਜੇ ਤੋਂ 4 ਵਜੇ ਤੱਕ ਰੱਖਿਆ ਗਿਆ। ਉਮੀਦਵਾਰਾਂ ਵੱਲੋਂ scruitiny ਸਮੇਂ ਭਰਿਆ ਜਾਣ ਵਾਲਾ ਪੜਤਾਲ ਫਾਰਮ ਜੋ ਲਾਸਟ ਤੇ ਦਿੱਤਾ ਗਿਆ, ਇਸ ਨੂੰ ਨੱਥੀ ਕਰਕੇ ਲੈ ਕੇ ਜਾਣਾ ਹੋਵੇਗਾ। ਹੁਣ ਗੱਲ ਕਰਦੇ ਹਾਂ Cut Off ਸ਼ਡਿਊਲ ਅਨੁਸਾਰ ਜੋ ਦਿੱਤਾ ਗਿਆ। 12/6/2024 ਨੂੰ ਓਪਨ ਕੈਟਾਗਰੀ ਆਲ ਕੈਂਡੀਡੇਟ ਜਿਨ੍ਹਾਂ ਦੇ 64 ਤੋਂ 72 ਨੰਬਰ ਦੇ ਵਿੱਚ ਹੈ, ਉਹਨਾਂ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ 13/6/2024 ਨੂੰ ਓਪਨ ਕੈਟਾਗਰੀ ਵਿੱਚ 62 ਤੋਂ 63 ਨੰਬਰ ਵਾਲੇ ਸਟੂਡੈਂਟਸ, ਜਿਨ੍ਹਾਂ ਦਾ ਬਰਥ 1996 ਤੋਂ 1996 ਦੇ ਵਿੱਚ ਹੀ ਹੈ, ਉਹਨਾਂ ਸਾਰੇ ਸਟੂਡੈਂਟਸ ਨੂੰ ਬੁਲਾਇਆ ਗਿਆ। ਇਸ ਤੋਂ ਬਾਅਦ 14 ਤਰੀਕ ਨੂੰ ਓਪਨ ਕੈਟਾਗਰੀ ਵਿੱਚ 61 62 ਨੰਬਰ ਵਾਲੇ, ਜਿਨ੍ਹਾਂ ਦਾ 97 ਬਰਥ ਹੈ, ਅਤੇ ਸ਼ਾਮ ਨੂੰ PH others ਦੇ ਵਿੱਚ ਜੋ ਕਿ 50 ਤੋਂ 56 ਨੰਬਰ ਵਾਲੇ ਸਟੂਡੈਂਟਸ ਬੁਲਾਏ ਗਏ। ਇਸ ਤੋਂ ਬਾਅਦ 15 ਤਰੀਕ ਨੂੰ BC category ਦੇ 57 ਤੋਂ 60 ਨੰਬਰ ਵਾਲੇ, 18 ਤਰੀਕ ਨੂੰ SC MB ਵਿੱਚ 41 ਤੋਂ 52 ਨੰਬਰ ਵਾਲੇ ਔਰ 19 ਤਰੀਕ ਨੂੰ SC RO ਜੋ ਕਿ 56 ਤੋਂ 60 ਅਤੇ SC RO ESM ਦੇ ਕੈਂਡੀਡੇਟ 33 ਤੋਂ 53 ਨੰਬਰ ਵਾਲੇ। ਔਰ ਇਸ ਤੋਂ ਬਾਅਦ 20 ਤਰੀਕ ਨੂੰ ਜੀ ਬੁਲਾਏ ਗਏ ਆ ਆਪਣੇ BC ਦੇ ESM candidate 37 ਤੋਂ 48 ਨੰਬਰ ਵਾਲੇ, ਜਨਰਲ ਦੇ 36 ਤੋਂ 50 ਅਤੇ ਜਨਰਲ EWS ਦੇ ਵਿੱਚ 56 ਤੋਂ 60 ਨੰਬਰ ਵਾਲੇ ਸਟੂਡੈਂਟਸ ਨੂੰ scruitiny ਲਈ ਬੁਲਾਇਆ ਗਿਆ। ਔਰ ਇਸ ਦੇ ਨਾਲ ਜੋ ਪੜਤਾਲ ਫਾਰਮ ਹੈ, ਇਹ ਵੀ ਤੁਸੀਂ ਫਿਲ ਕਰਕੇ ਲੈ ਕੇ ਜਾਣਾ ਹੋਵੇਗਾ। ਔਰ ਇਸ ਦੇ ਨਾਲ ਨੀਚੇ ਜੋ 3-4 ਪੇਜ ਦਿੱਤੇ ਹੋਏ ਆ ਅਲੱਗ-ਅਲੱਗ ਕੈਟਾਗਰੀ ਫਿਲ ਕਰਨ ਦੇ, ਤਾਂ ਇਹ ਸਾਰੀ ਡਿਟੇਲ ਬਿਲਕੁਲ ਸਹੀ ਢੰਗ ਨਾਲ ਤੁਸੀਂ ਫਿਲ ਕਰਕੇ ਆਪਣੀ ਨਾਲ ਲੈ ਕੇ ਜਾਣੀ ਹੈ ਔਰ ਆਪਣੀ scruitiny ਕਰਾਓ ਤਾਂ ਕਿ ਜਲਦੀ ਤੋਂ ਜਲਦੀ scruitiny ਕੰਪਲੀਟ ਹੋਵੇ ਔਰ ਉਸ ਤੋਂ ਬਾਅਦ ਭਰਤੀ ਦੀ ਫਾਈਨਲ ਲਿਸਟਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ Punjab Job Alert ਨੂੰ ਸਬਸਕ੍ਰਾਈਬ ਕਰੋ। ਧੰਨਵਾਦ।